ਬਲੈਰੋ ਗੱਡੀ SLX ਪਹਿਲੀ ਆਪਣੇ ਕੋਲੇ ਪਹੁੰਚੀ ਹੈ, ਸੇਲ ਵਾਸਤੇ ਪਹੁੰਚੀ ਹੋਈ ਹੈ। ਕਿਸੇ ਨੂੰ ਵੀ ਪਸੰਦ ਆਵੇ, ਤੁਹਾਨੂੰ ਮੈਂ ਪੂਰੀ ਜਾਣਕਾਰੀ ਦੇ ਦੇਣਾ, ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। 2010 ਮਾਡਲ ਗੱਡੀ ਆ, 2,70,000 ਰੁਪਏ ਕੀਮਤ ਹੈ ਇਹਦੀ ਤੇ ਸੰਗਰੂਰ ਗੱਡੀ ਖੜੀ ਹੈ, ਨਵੇਂ ਟਾਇਰਾਂ 'ਚ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਮਾਲਕ ਨੇ ਆਖਿਆ ਵੀ ਰੇਟ ਹੈ ਜਿਹੜਾ ਫਿਕਸ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਜਾ ਕੇ ਦੇਖਣੀ ਹੋਵੇ ਜਲਦੀ ਜਾਓ, ਸੰਗਰੂਰ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਆ, ਘਰ ਦੀ ਗੱਡੀ ਆ, ਪਰਸਨਲ ਰੱਖੀ ਹੋਈ ਹੈ। ਤੇ ਜਿੰਨਾ ਗੁੰਜਾਇਸ਼ ਹੈ, ਮਾਲਕ ਕਹਿੰਦੇ ਸੀਗੇ ਸਾਡੇ ਹੱਥ ਵਿੱਚ ਹੋਊਗਾ ਉਨੀ ਰੇਟ ਹੈ ਜਿਹੜਾ ਘੱਟ ਵੱਧ ਕਰ ਲਾਂਗੇ। ਜਿਹੜਾ ਮਾਲਕ ਦਾ ਨੰਬਰ ਹੈ ਉਹ ਨੋਟ ਕਰ ਲਓ, 99145 00327। ਸੈਕਿੰਡ ਜਿਹੜੀ ਦੂਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਜੈਨ ਹੈ, 2003 ਮਾਡਲ ਗੱਡੀ ਹੈ ਜੀ, ਦੂਸਰੇ ਨਾਮ ਹੈ, 48,000 ਰੁਪਇਆ ਮੰਗ ਹੈ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਰੇਟ ਉੱਪਰ ਥੱਲੇ ਕਰ ਲਾਂਗੇ। ਗੱਡੀ ਖੜੀ ਹੈ ਬਰਨਾਲੇ ਏਰੀਆ 'ਚ, 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਦੀ ਜਿਹੜੀ ਬਾਡੀ ਲਾਈਨ ਬਹੁਤ ਚੰਗੀ ਹਾਲਤ 'ਚ ਪਈ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਕਿਸੇ ਪਾਸੋਂ ਡੈਮੇਜ ਨਹੀਂ, ਵਧੀਆ ਗੱਡੀ ਹੈ। 70 ਤੋਂ 75 ਪੈਸੇ ਟਾਇਰ ਵੀ ਵਧੀਆ ਪਏ ਨੇ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਮਾਲਕ ਨੇ ਅੰਦਰੋਂ ਵੀ ਬਹੁਤ ਚੰਗੀਆਂ ਫੋਟੋਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ, ਸੀਟ ਕਵਰ ਵਗੈਰਾ ਬਹੁਤ ਵਧੀਆ ਪਏ ਨੇ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। ਨੰਬਰ ਹੈ ਜੀ ਮਾਲਕ ਦਾ 9501414929। ਤੀਸਰੀ ਗੱਡੀ ਰਿਟਜ਼ VDI, Haryana number, 2012 model ਗੱਡੀ ਹੈ, 1,95,000 ਰੁਪਏ ਡਿਮਾਂਡ ਹੈ। ਗੱਡੀ ਖੜੀ ਹੈ ਮਾਨਸਾ ਏਰੀਆ 'ਚ, ਸਰਦੂਲਗੜ੍ਹ ਸ਼ਹਿਰ, ਤੇ ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਹਰਿਆਣਾ ਨੰਬਰ ਹੈ। Matting, seat cover, music system ਸਾਰਾ ਕੁਝ ਬਹੁਤ ਵਧੀਆ ਹੈ, ਇੰਜਨ ਗੇਅਰ ਬਹੁਤ ਵਧੀਆ ਹੈ। 1 ਰੁਪਿਆ ਮੌਕੇ ਦਾ ਗੱਡੀ ਭਾਲਦੀ ਨਹੀਂ, ਬਿਲਕੁਲ ਨਵੇਂ ਟਾਇਰ ਨੇ। ਬਾਕੀ ਤੁਸੀਂ ਆਪੇ ਗੱਲ ਕਰਨੀ ਹੋਵੇ ਮਾਲਕ ਨਾਲ ਕਰ ਲਿਓ। 12 ਮਾਡਲ ਰਿਟਜ਼ VDI, number ਮਾਲਕ ਦਾ 62804 02847। ਹੁਣ ਗੱਲ ਕਰਦੇ ਹਾਂ ਆਪਾਂ ਚੌਥੀ ਗੱਡੀ ਦੀ। ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ honda ਦੀ ਸਿਟੀ ਪਹੁੰਚੀ ਹੈ, ਡੀਜ਼ਲ ਤੇ ਗੱਡੀ ਆ ਤੇ ਗੱਡੀ ਚੱਲੀ ਹੋਈ ਹੈ ਕੁੱਲ 83,000 ਕਿਲੋਮੀਟਰ। ਗੱਡੀ ਖੜੀ ਆ ਬਠਿੰਡੇ ਏਰੀਆ 'ਚ, ਗੱਡੀ ਦੀ ਕੰਡੀਸ਼ਨ ਆਲ ਓਕੇ। 4.10 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਗੱਡੀ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਗੱਡੀ ਓਨਰ ਫਸਟ ਹੈ ਜੀ ਤੇ ਮਾਲਕ ਨੇ ਬਹੁਤ ਚੰਗੀ ਗੱਡੀ ਰੱਖੀ ਹੋਈ ਹੈ। ਜੇ ਕਿਸੇ ਨੂੰ ਵੀ ਪਸੰਦ ਆਵੇ ਗੱਡੀ ਆਹ, ਤਾਂ ਇਹਨਾਂ ਦਾ ਏਰੀਆ ਬਠਿੰਡਾ ਹੈਗਾ, ਜਾ ਕੇ ਦੇਖ ਸਕਦੇ ਹੋ ਬਠਿੰਡੇ ਏਰੀਆ 'ਚ। 4.10 ਡਿਮਾਂਡ ਹੈ, ਮਾਲਕ ਨੇ ਕਿਹਾ ਮੌਕੇ ਤੇ ਵੱਧ ਤੋਂ ਵੱਧ ਘੱਟ ਕਰ ਦਾਂਗੇ, ਬਾਕੀ ਇੱਕ ਵਾਰੀ ਡਿਮਾਂਡ ਹੈ ਜੀ। ਤੇ ਕਿਸੇ ਨੂੰ ਵੀ ਗੱਡੀ ਪਸੰਦ ਆਵੇ ਆਹ honda ਦੀ ਸਿਟੀ, ਜਾ ਕੇ ਦੇਖ ਸਕਦੇ ਹੋ ਮਾਲਕ ਦੇ ਏਰੀਆ 'ਚ। ਮਾਲਕ ਨੇ ਬਾਕੀ ਕਹੀ ਦਿੱਤਾ ਜੀ ਰੇਟ ਕਰ ਲਾਂਗੇ, ਆ ਕੇ ਦੇਖ ਲਿਓ, ਪਹਿਲਾਂ ਚਲਾ ਕੇ ਦੇਖ ਲਿਓ, ਜਦੋਂ ਤੁਹਾਨੂੰ ਗੱਡੀ ਪਸੰਦ ਆਊਗੀ ਰੇਟ ਉਹ ਤੋਂ ਬਾਅਦ ਕਰ ਲਵਾਂਗੇ। ਬਾਕੀ ਇੱਕ ਵਾਰੀ ਡਿਮਾਂਡ ਹੈ ਜਿਹੜੀ ਤੁਹਾਨੂੰ ਦੱਸ ਹੀ ਦਿੱਤੀ, ਕੋਈ ਨੁਕਸ ਨਹੀਂ, ਅੰਦਰੋਂ ਬਹੁਤ ਵਧੀਆ ਪਈ ਆ, ਸਾਰੇ ਫੰਕਸ਼ਨ ਵਰਕਿੰਗ 'ਚ ਨੇ। ਬਾਕੀ ਗੱਡੀ ਬਹੁਤ ਚੰਗੀ ਹੈ ਜੀ, ਚੰਗੇ ਘਰੇ ਰਹੀ ਹੈ, ਚੰਗੀ ਚੱਲੀ ਹੋਈ ਹੈ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ 98157 ਤੇ 69243। ਗੱਲ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਪਈਆਂ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ ਜਾਂ ਫਿਰ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਉੱਪਰ ਆਪਣਾ WhatsApp number ਵਾਰ-ਵਾਰ ਚੱਲਦਾ ਰਹਿੰਦਾ ਜੀ। ਕੁਛ ਵੀ ਹੈ ਤੁਹਾਡੇ ਕੋਲੇ, ਕੋਠੀ ਹੈ, ਚਾਹੇ ਮਕਾਨ ਹੈ, ਚਾਹੇ ਘਰ ਹੈ, ਕੁਛ ਵੀ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ ਆਪਣੇ ਕੋਲੇ ਭੇਜੋ ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਾਂ ਕੋਈ ਦਲਾਲੀ ਵਿੱਚ ਨਹੀਂ ਲੈਂਦੇ, ਨਾ ਕੋਈ ਕਮਿਸ਼ਨ ਲੈਂਦੇ ਹਾਂ, ਨਾ ਕੋਈ ਕਿਸੇ ਤਰ੍ਹਾਂ ਦੀ ਕੋਈ ਹੋਰ ਕੋਈ ਫੀਸ ਲੈਂਦੇ ਹਾਂ ਅਸੀਂ। ਸਾਰਾ ਕੰਮ ਆਪਣਾ ਜਮਾਂ ਫ੍ਰੀ 'ਚ ਹੈ। ਬਾਕੀ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਤੇ ਤੁਹਾਡੇ ਕਰਕੇ ਸਾਰਾ ਕੁਝ, ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਦੇ ਹੋ ਤਾਂ ਹੀ ਆ ਜੀ। ਬਸ ਮਸ਼ੀਨਰੀਆਂ ਵੱਧ ਤੋਂ ਵੱਧ ਭੇਜਦੇ ਰਿਹਾ ਕਰੋ ਜੀ, ਕਿਸੇ ਨੇ ਵੇਚਣੀ ਹੋਵੇ ਆਪਾਂ ਐਡ ਕਰ ਦਾਂਗੇ। ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜੇ ਕਿਸੇ ਨੂੰ ਲੋੜ ਹੋਵੇ ਕਿਸੇ ਵੀ ਗੱਡੀ ਦੀ, ਮਸ਼ੀਨਰੀ ਦੀ, ਕੋਠੀ ਦੀ, ਮਕਾਨ ਦੀ, ਤਾਂ ਤੁਹਾਡੇ ਇੱਕ ਸ਼ੇਅਰ ਨਾਲ ਉਹਦੇ ਕੋਲੇ ਸ਼ਾਇਦ ਜਿਹਨੂੰ ਲੋੜ ਹੈ ਆਪਣੀ ਵੀਡੀਓ ਪਹੁੰਚ ਜੇ, ਸ਼ਾਇਦ ਜਿਹੜੀ ਗੱਡੀ ਭਾਲ ਰਿਹਾ ਉਹ ਬੰਦਾ ਤੇ ਉਹਨੂੰ ਗੱਡੀ ਮਿਲ ਜੂਗੀ ਉਹਨਾਂ ਦੇ ਏਰੀਆ 'ਚੋਂ, ਕਿਉਂਕਿ ਆਪਾਂ ਹਰ ਰੋਜ਼ ਤੁਹਾਡੇ ਖਾਤਰ ਨਵੀਂ ਨਵੀਂ ਵੀਡੀਓ ਅਲੱਗ-ਅਲੱਗ ਏਰੀਆ 'ਚੋਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਠੀਕ ਹੈ ਜੀ। ਬਾਕੀ ਹਰ ਤਰ੍ਹਾਂ ਦੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚਦੇ ਹਾਂ ਅਲੱਗ-ਅਲੱਗ ਏਰੀਆ 'ਚੋਂ, ਤੁਸੀਂ ਦੇਖਦੇ ਹੋ। ਬਾਕੀ ਤੁਹਾਨੂੰ ਜ਼ਿਆਦਾ ਦੱਸਣ ਦੀ ਮੇਰੇ ਵੱਲੋਂ ਲੋੜ ਹੈ ਨਹੀਂ ਜੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ। ਤੁਸੀਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਬਸ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਓ। ਤੇ ਜਿੰਨੇ ਤੁਸੀਂ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰੇ ਜਣੇ ਸਬਸਕ੍ਰਾਈਬ ਕਰਕੇ ਲਾਜ਼ਮੀ ਜਾਇਓ, ਕਿਉਂਕਿ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ। ਤੇ ਹਲੇ ਤੱਕ ਵੀਡੀਓ ਮੁੱਕੀ ਨਹੀਂ ਹੈਗੀ, ਅੱਗੇ ਹੋਰ ਵੀ ਗੱਡੀਆਂ ਪਈਆਂ। ਹੁਣ ਆਪਾਂ hyundai ਦੀ i20 ਗੱਡੀ ਦੀ ਗੱਲ ਕਰਦੇ ਹਾਂ, ਮੈਗਨਾ CRDI, centre lock ਹੈ, ਫਸਟ ਓਨਰ ਹੈ, 2015 ਮਾਡਲ ਹੈ, ਨੰਬਰ ਪਲੇਟਾਂ ਸਰਕਾਰੀ ਨੇ, 4.5 ਲੱਖ ਰੁਪਈਆ ਡਿਮਾਂਡ ਹੈਗੀ। ਗੱਡੀ ਇੱਕ ਨੰਬਰ ਹੈ, ਚਲਾਉਣ 'ਚ ਇੱਕ ਨੰਬਰ ਹੈ ਤੇ ਬਠਿੰਡੇ ਖੜੀ ਹੈ, ਜਾ ਕੇ ਦੇਖਣੇ ਵੀ ਜਾ ਕੇ ਦੇਖ ਸਕਦੇ ਹੋ। ਚੱਲੀ ਬਹੁਤ ਘੱਟ ਹੋਈ ਹੈ ਜੀ, 52,419 ਕਿਲੋਮੀਟਰ ਕੁੱਲ ਗੱਡੀ ਚੱਲੀ ਹੋਈ ਹੈ, ਨਵੇਂ ਟਾਇਰਾਂ 'ਚ ਹੈ, ਕੰਡੀਸ਼ਨ ਆਲ ਓਕੇ ਹੈ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਚਾਰੇ ਪਾਸਿਓਂ ਫੋਟੋਆਂ ਚੱਲ ਰਹੀਆਂ, ਤੁਹਾਡੇ ਸਾਹਮਣੇ ਗੱਡੀ ਹੈ। 4.5 ਲੱਖ ਰੁਪਈਆ ਮੰਗਿਆ ਮਾਲਕ ਨੇ ਇੱਕ ਵਾਰੀ, ਬਾਕੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਕਿਸੇ ਨੂੰ ਵੀ ਪਸੰਦ ਆਵੇ ਜਾ ਕੇ ਦੇਖ ਲਿਓ, ਗੱਲਬਾਤ ਕਰ ਲਿਓ। ਬਠਿੰਡੇ ਗੱਡੀ ਖੜੀ ਹੈ ਤੇ ਮਾਲਕ ਦੇ ਘਰੇ ਖੜੀ ਹੈ, ਤੁਸੀਂ ਆਪੇ ਜਾਣਕਾਰੀ ਲੈ ਲਿਓ ਫੋਨ ਕਰਕੇ, ਚਲਾ ਕੇ ਦੇਖ ਲਿਓ ਜਾ ਕੇ ਤੇ ਗੱਲ ਆਪੇ ਕਰ ਲਿਓ ਜੀ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਸਕਰੀਨ ਤੇ ਆਪਾਂ ਦੇ ਹੀ ਰੱਖਿਆ ਜੀ।
ਹੁਣ ਆਪਾਂ ਇੱਕ ਵਰੇਜ਼ਾ VDI ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਰੰਗ ਬਹੁਤ ਚੰਗਾ ਪਿਆ ਕਿਉਂਕਿ ਉੱਚੇ ਮਾਡਲ ਦੀ ਗੱਡੀ ਆ, 2016 ਮਾਡਲ ਹੈ, ਫਸਟ ਓਨਰ ਗੱਡੀ ਆ ਜੀ ਆਹ। 6,10,000 ਰੁਪਿਆ ਡਿਮਾਂਡ ਹੈ। ਗੱਡੀ ਖੜੀ ਆ ਬਠਿੰਡੇ ਏਰੀਆ 'ਚ ਤੇ ਗੱਡੀ ਚੱਲੀ ਹੋਈ ਆ ਕੁੱਲ 75,000 ਕਿਲੋਮੀਟਰ। 80 ਤੋਂ 85 ਪੈਸੇ ਇਹਦੇ ਟਾਇਰ ਪਏ ਨੇ। ਗੱਡੀ ਇੱਕ ਨੰਬਰ ਹੈ, ਬਾਕੀ ਟਾਇਰਾਂ 'ਚ ਅਲਾਈ ਬਹੁਤ ਚੰਗੇ ਮਾਲਕ ਨੇ ਪਵਾ ਰੱਖਿਆ, ਚੰਗੇ ਟਾਇਰ ਪਏ ਨੇ। ਗੱਡੀ ਦੀ ਹਾਲਤ ਤੁਸੀਂ ਆਪ ਹੀ ਦੇਖ ਰਹੇ ਹੋ, ਨਵੀਂ ਪਈ ਹੈ ਜਮਾਂ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਪੂਰੀ ਵਧੀਆ ਟੌਪ ਦੀ ਗੱਡੀ ਪਈ ਆ। ਕਿਸੇ ਨੂੰ ਵੀ ਪਸੰਦ ਆਈ ਹੋਵੇ ਜਾ ਕੇ ਦੇਖ ਲਿਓ, ਬਠਿੰਡੇ ਏਰੀਆ 'ਚ ਮਾਲਕ ਦੇ ਘਰੇ ਤੁਹਾਨੂੰ ਮਿਲ ਜੂਗੀ। ਗੱਲ ਕਰਨੀ ਆ ਤੁਹਾਡੀ ਸਿੱਧੀ ਮਾਲਕ ਨਾਲ ਗੱਲ ਹੋ ਜੂਗੀ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇਈ ਰੱਖਿਆ ਜੀ। ਨੰਬਰ ਹੈ ਮਾਲਕ ਦਾ 9780948042। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੀ। ਹੁਣ ਆਪਾਂ ਤੁਹਾਡੇ ਖਾਤਰ ਇੱਕ maruti 800 ਗੱਡੀ ਲੈ ਕੇ ਪਹੁੰਚੇ ਆ। ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਭੇਜੀ ਹੋਈ ਆ। 2000 ਪੂਰਾ ਮਾਡਲ ਹੈਗਾ, 2000 ਮਾਡਲ ਹੈ, 45,000 ਰੁਪਿਆ ਇਸ ਗੱਡੀ ਦੀ ਕੀਮਤ ਹੈ। ਗੱਡੀ ਖੜੀ ਆ ਮੋਗੇ ਏਰੀਆ 'ਚ ਤੇ ਗੱਡੀ ਦੀ ਹਾਲਤ ਚੰਗੀ ਪਈ ਹੈ, ਸੈਂਟਰ ਲੋਕ ਹੈ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਵਧੀਆ ਗੱਡੀ ਹੈ। ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ, ਮਾਲਕ ਨੇ ਕਿਹਾ ਮੌਕੇ ਤੇ ਕਰ ਲਾਂਗੇ। ਤੁਸੀਂ ਦੇਖਣੀ ਹੋਵੇ ਤੇ ਕੋਈ ਗੱਲ ਕਰਨੀ ਹੋਵੇ ਮਾਲਕ ਨਾਲ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਜੀ। ਨੰਬਰ ਹੈ 7814751093। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ, ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਮਾਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੁਹਾਡੇ ਛੋਟੇ ਭਰਾ ਦਾ ਵੱਧ ਤੋਂ ਵੱਧ ਚੈਨਲ ਸਪੋਰਟ ਕਰਿਆ ਕਰੋ ਜੀ।